ਲੱਗਦੀ ਜੀ, ਗੁਰਾਂ ਦੇ ਚਰਨ ਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਕਿ ਸਭ ਚੜ੍ਹਦੀ ਕਲਾ ਵਿੱਚ ਰਹੋ। ਤੇ ਪਾਲਕੀ ਸਾਹਿਬ ਸਾਡੇ ਪਿੰਡ ਆਇਆ ਸੀ ਨਵੇਂ ਸਾਲ ਵਾਲੇ ਦਿਨ। ਬੱਚੇ ਤਿਆਰ ਹੋਏ ਨੇ, ਅਰਨਬ ਤਿਆਰ ਹੋਇਆ ਸੀ ਤੇ ਸਾਡੇ ਘਰਾਂ ਵਿੱਚ ਵੀ ਪਾਲਕੀ ਸਾਹਿਬ ਆਏ ਸੀ। ਇਹ ਜਿਹੜਾ ਹੈਗਾ ਦੁੱਧ ਦਾ ਤੇ ਪ੍ਰਸ਼ਾਦ ਨਾਲ ਸੀਗਾ ਤੇ ਸ਼ਾਮ ਨੂੰ ਆਏ ਸੀ ਪਾਲਕੀ ਸਾਹਿਬ ਪਿੰਡ ਵਿੱਚ ਸਾਰਿਆਂ ਘਰਾਂ 'ਚ ਜਿਨ੍ਹਾਂ ਜਿਨ੍ਹਾਂ ਨੇ ਵੀ ਬੁਲਾਇਆ। ਤੇ ਪੰਜ ਪਿਆਰੇ ਸਾਹਿਬਾਨ ਸਾਹਮਣੇ ਨੇ। ਤੇ ਇੱਧਰ ਪਾਲਕੀ ਸਾਹਿਬ ਆਇਆ ਸੀਗਾ, ਟਰੈਕਟਰ ਅੱਗੋਂ ਮੋੜ ਕੇ ਲਿਆਂਦਾ ਨਾ, ਇੱਥੋਂ ਮੋੜੇ ਸੀਗੇ। ਤੇ ਕਿਉਂਕਿ ਉਹ ਪਿੰਡ ਥੋੜ੍ਹਾ ਹਟਵਾਂ ਪੈ ਜਾਂਦਾ ਨਾ, ਤੇ ਤਾਂ ਕਰਕੇ ਫਿਰ ਟਰਾਲੀਆਂ ਟਰੈਕਟਰਾਂ ਦੇ ਉੱਤੇ ਸੰਗਤ ਜਿਹੜੀ ਆ, ਕੁਛ ਕੁਛ ਸੰਗਤ ਪਿੱਛੇ ਪੈਦਲ ਵੀ ਤੁਰਦੀ ਸੀ, ਜਿਹੜੇ ਤੁਰ ਸਕਦੇ ਸੀ ਉਹ ਤੁਰਦੇ ਸੀਗੇ। ਤੇ ਕੁਛ ਟਰੈਕਟਰ ਟਰਾਲੀਆਂ 'ਤੇ ਚਲੋ ਬੱਚੇ ਬਜ਼ੁਰਗ ਜਿਹੜੇ ਨੇ ਉਹ ਚੜ੍ਹ ਗਏ ਤੇ ਫਿਰ ਵਾਪਸ ਚਲੇ ਗਏ ਪਾਲਕੀ ਸਾਹਿਬ। ਤੇ ਮਤਲਬ ਇੱਕ ਕੁਛ ਭੈਣਾਂ ਮੈਨੂੰ ਪੁੱਛਦੀਆਂ ਨੇ, ਕਮੈਂਟ ਆਇਆ ਸੀ ਕਿ ਜਿਹੜਾ ਹੈਗਾ ਵਾ ਬਦਾਮਾਂ ਦਾ ਤੇਲ ਆ, ਉਹ ਮਤਲਬ ਦੱਸੋ ਕਿ ਕਾਹਦੇ ਵਾਸਤੇ ਤੁਸੀਂ ਵਰਤਦੇ ਹੋ ਫੇਸ ਦੇ ਉੱਪਰ, ਹੈ ਨਾ। ਫੇਸ ਦੇ ਉੱਪਰ ਨਾ ਇਹਨੂੰ ਰੋਜ਼ ਸਰਦੀਆਂ ਵਿੱਚ ਤੇ ਖਾਸ ਕਰਕੇ ਲਗਾਈਦਾ ਆ, ਤੇ ਜਿਹੜਾ ਹੋ ਜਾਂਦਾ ਨਾ ਫੇਸ ਡਰਾਈ ਹੋ ਜਾਂਦਾ ਆ, ਉਹ ਠੀਕ ਰਹਿੰਦਾ, ਵਧੀਆ ਰਹਿੰਦਾ ਇਹਦੇ ਨਾਲ। ਔਰ ਕਈ ਵਾਰੀ ਆਪਾਂ ਫੇਸ਼ੀਅਲ ਨਹੀਂ ਕਰਾਇਆ ਹੁੰਦਾ ਤੇ ਸਾਨੂੰ ਕਿਤੇ ਜਾਣਾ ਹੁੰਦਾ ਤੇ ਥੋੜ੍ਹਾ ਮੇਕਅਪ ਹੁੰਦਾ ਕਿ ਕਰ ਲਈਏ, ਤੇ ਮੇਕਅਪ ਟਿਕਦਾ ਨਹੀਂ ਆ ਫੇਸ ਦੇ ਉੱਪਰ। ਇਹ ਵਾਲਾ ਤੇਲ ਲਗਾਇਆ ਹੋਵੇ ਨਾ ਤੇ ਡਰਾਈ ਖਤਮ ਹੋ ਜਾਂਦੀ ਹੈ। ਤੇ ਹੱਥ ਵੀ ਇਹਦੇ ਨਾਲ, ਮੇਰੇ ਹੱਥ ਬਹੁਤ ਜ਼ਿਆਦਾ ਫਟ ਗਏ ਸੀਗੇ, ਫਟ ਜਾਂਦੇ ਸੀ। ਜਦੋਂ ਦਾ ਮੈਂ ਸਰਦੀਆਂ ਵਿੱਚ ਤੇਲ ਲਗਾਉਣਾ ਸ਼ੁਰੂ ਕਰ ਦਿੱਤਾ ਨਾ, ਮੇਰੇ ਹੱਥ ਨਹੀਂ ਫਟਦੇ, ਸੋਫਟ ਰਹਿੰਦੇ ਮੇਰੇ ਹੱਥ। ਤੁਸੀਂ ਵੀ ਲਗਾ ਕੇ ਵੇਖਿਓ ਇਹ ਤੇਲ, 2-3 ਦਿਨ ਲਗਾਤਾਰ ਇਹ ਤੇਲ ਹੱਥਾਂ ਨੂੰ ਲਗਾ ਲਓਗੇ ਨਾ, ਤੇ ਫਿਰ ਤੁਹਾਨੂੰ ਬਾਰ-ਬਾਰ ਵੈਸਲੀਨ ਲਗਾਉਣ ਦੀ ਲੋੜ ਨਹੀਂ ਪਏਗੀ, ਬਾਰ-ਬਾਰ ਕੁਛ ਹੋਰ ਕਰੀਮ ਲਗਾਉਣ ਦੀ ਲੋੜ ਨਹੀਂ ਪਏਗੀ। ਬਸ ਸ਼ਾਮ ਨੂੰ ਸੌਣ ਲੱਗਿਆ ਹੱਥਾਂ ਨੂੰ ਇਹ ਤੇਲ ਲਗਾ ਲਓ, ਜਾਂ ਦਿਨ ਵਿੱਚ ਜਦੋਂ ਫਰੀ ਹੁੰਦੇ ਹੋ ਨਾ ਉਦੋਂ ਲਗਾ ਲਓ ਇਹਨਾਂ ਨੂੰ, ਤੇ ਦੇਖਿਓ ਕਿ ਕਿੰਨਾ ਵਧੀਆ ਰਿਜ਼ਲਟ ਆਉਂਦਾ ਇਹਨੂੰ ਲਾਉਣ ਦੇ ਨਾਲ, ਔਰ ਫੇਸ ਵੀ ਬਹੁਤ ਹੀ ਸੋਹਣਾ ਹੋ ਜਾਂਦਾ ਆ। ਤੇ ਮੈਂ ਬਾਜ਼ਾਰ ਗਈ ਸੀ ਤੇ ਇੱਕ ਉੱਥੋਂ ਮੈਂ ਸੂਟ ਲਿਆ। ਸੂਟ ਲੈ ਕੇ ਮੈਂ ਕਿੰਨੀ ਖੁਸ਼ ਹੋਣ ਡਈ ਸੀ ਨਾ, ਹੱਸਦੀ ਹੱਸਦੀ ਆਉਂਦੀ ਸੀ। ਤੇ ਇੱਥੇ ਆਪਾਂ ਔਡਰ ਕਰਨ ਲੱਗੇ ਸੀ, ਮੈਂ ਵੇਖਦੀ ਸੀ ਕਿ ਕਿਹੜਾ ਪੀਜ਼ਾ ਔਡਰ ਕਰੀਏ ਤੇ ਬਰਗਰ, ਸਨੈਕਸ ਜੋ ਵੀ ਔਡਰ ਕਰਨਾ ਉਹ ਵੇਖਿਆ, ਤੇ ਫਿਰ ਆਪਾਂ ਲੈ ਲਏ ਪੀਜ਼ੇ। ਤੇ ਪੀਜ਼ੇ ਖਾਣ ਤੋਂ ਬਾਅਦ ਆਪਾਂ ਫਿਰ ਆ ਗਏ ਸੀ ਵਾਪਸ ਅਤੇ ਬਹੁਤ ਹੀ ਟੇਸਟੀ ਟੇਸਟੀ ਪੀਜ਼ਾ ਸੀ। ਅਤੇ ਇੱਧਰ ਭੈਣਾਂ ਦਾ ਸਿਲਾਈਆਂ ਦਾ ਪ੍ਰੋਗਰਾਮ, ਸਿਆਲ ਦਾ ਮੌਸਮ ਹੈ ਨਾ, ਅਤੇ ਸਿਆਲ ਦੇ ਵਿੱਚ ਤਾਂ ਜ਼ਿਆਦਾ ਸਿਲਾਈਆਂ ਦਾ ਕੰਮ ਹੋ ਜਾਂਦਾ ਨਾ, ਗਰਮੀਆਂ ਵਿੱਚ ਤਾਂ ਚਲੋ ਥੋੜ੍ਹਾ ਘੱਟ, ਕਿਉਂਕਿ ਗਰਮੀ ਹੁੰਦੀ ਉੱਨ ਨਹੀਂ ਫੜੀ ਜਾਂਦੀ, ਪਰ ਫਿਰ ਵੀ ਕੁਛ ਨਾ ਕੁਛ ਤਾਂ ਬਣਾਉਂਦੇ ਰਹੀਦਾ। ਅਤੇ ਘਿਓ ਗਰਮ ਕੀਤਾ ਸੀ, ਘਿਓ ਗਰਮ ਕਰਕੇ ਨਾ ਅਤੇ ਉਹਨੂੰ ਮਤਲਬ ਪਾ ਕੇ ਡੱਬੇ ਵਿੱਚ, ਅਤੇ ਫਿਰ ਉਦੋਂ ਬਾਅਦ ਮੈਂ ਕੀ ਕਰਦੀ ਹਾਂ ਕਿ ਉਹ ਜਿਹੜਾ ਬਾਕੀ ਜਿਹੜਾ ਲੱਗਾ ਹੁੰਦਾ ਉਹਨਾਂ ਨੂੰ ਵੇਸਟ ਨਹੀਂ ਜਾਣ ਦਿੰਦੀ। ਕਿੰਨੇ ਕਿੰਨੇ ਫੁਲਕੇ ਬਹੁਤ ਹੀ ਵਧੀਆ ਚੋਪੜੇ ਜਾਂਦੇ, ਘਿਓ ਲੱਗ ਜਾਂਦਾ ਵਾ ਵਿੱਚ ਜਿਹੜਾ ਜਾਂ ਉਹਦੇ ਵਿੱਚ ਪੌਣੀ ਵਿੱਚ ਵੀ ਆ ਜਾਂਦੀ ਨਾ ਛਿੱਡੀ ਜਿਹੀ, ਉਹ ਵੀ ਵਿੱਚ ਇਸ ਤਰ੍ਹਾਂ ਪਾਈ ਸੀ, ਉਹਦੇ ਵਿੱਚ ਵੀ ਬਹੁਤ ਘਿਓ ਹੁੰਦਾ। ਬਹੁਤ ਹੀ ਵਧੀਆ ਫੁਲਕੇ ਜਿਹੜੇ ਚੋਪੜ ਲੈਂਦੀ ਮੈਂ, ਫਿਰ ਬਾਅਦ ਵਿੱਚ ਮੈਂ ਧੋਂਦੀ ਹਾਂ ਕੜਾਹੀ ਨੂੰ, ਵੇਸਟ ਨਹੀਂ ਜਾਣ ਦਿੰਦੀ ਦੇਸੀ ਘਿਓ ਥੋੜ੍ਹਾ ਵੀ। ਅਤੇ ਜੇ ਤਾਂ ਉਹ ਥੱਲੇ ਜ਼ਿਆਦਾ ਬਚ ਜਾਵੇ ਨਾ, ਤਾਂ ਉਹਦੀ ਮਿਲਕ ਕੇਕ ਵਰਗੀ ਇੱਕ ਬਰਫੀ ਬਣਦੀ ਆ। ਉਹ ਜਦੋਂ ਆਪਾਂ ਘਿਓ ਦੇਸੀ ਕਰੀਏ ਨਾ, ਪੋਣੀ ਨਾਲ ਪੁਣੀਏ, ਅਤੇ ਉਹ ਜਿਹੜਾ ਬਚ ਜਾਂਦੀ ਛਿੱਡੀ, ਉਹਦੇ ਨਾਲ ਇੱਕ ਬਹੁਤ ਹੀ ਵਧੀਆ ਮਿਲਕ ਕੇਕ ਵਰਗੀ ਬਰਫੀ ਬਣਦੀ ਆ। ਅਤੇ ਮੈਂ ਤੁਹਾਨੂੰ ਦਿਖਾਏ ਸੀ ਨਾ ਲੱਡੂ, ਮੁੱਠੀ ਵਾਲੇ ਲੱਡੂ, ਜਿਨ੍ਹਾਂ ਦੇ ਬਹੁਤ ਹੀ ਕਮੈਂਟ ਬਹੁਤ ਸੋਹਣੇ ਸੋਹਣੇ ਅਤੇ ਪਿਆਰੇ ਪਿਆਰੇ ਤੁਸੀਂ ਕਮੈਂਟ ਕੀਤੇ ਸੀ ਲੱਡੂਆਂ ਦੇ। ਅਤੇ ਅਸੀਂ ਉਹ ਮੇਰੀ ਨਨਾਣ ਜਿਹੜੀ ਬਾਹਰੋਂ ਆਈ ਆ ਅਤੇ ਬੇਟਾ ਉੱਥੇ ਬਾਹਰ ਹੀ ਹੋਇਆ ਸੀ ਉਹਨਾਂ ਦੇ, ਅਤੇ ਹੁਣ ਲੈ ਕੇ ਆਈ ਆ। ਉੱਥੇ ਫੰਕਸ਼ਨ ਸੀਗਾ, ਉਹਨਾਂ ਪਾਰਟੀ ਕੀਤੀ ਅਤੇ ਅਸੀਂ
ਇਹ ਕੀ ਬਣ ਡਿਆ ਆ?
ਇਹ ਨਾ ਇਹ ਨਿੰਬੂਆਂ 'ਚੋਂ ਮੈਂ ਰਸਾ ਕੱਢ ਕੇ ਨਾ, ਜੂਸ ਇਹਦਾ ਕੱਢ ਕੇ ਰੱਖਣ ਡਈ ਤੁਹਾਡੇ ਵਾਸਤੇ।
ਹਾਂ, ਅੱਛਾ, ਕਿਉਂ?
ਇੱਕ ਚਮਚਾ ਸਵੇਰੇ ਖਾਲੀ ਪੇਟ ਪੀਆ ਕਰਿਓ।
ਨਿੰਬੂ ਪਾਣੀ ਬਣਾ ਕੇ?
ਨਹੀਂ ਨਹੀਂ, ਆਹੋ ਨਹੀਂ, ਨਿੰਬੂ ਦਾ ਰਸ।
ਹਾਂ, ਇਹ ਕਾਹਦੇ ਵਾਸਤੇ?
ਤੁਹਾਡੇ ਫੇਸ ਤੇ ਗਲੋ।
ਲੈ, ਇਹ ਬੀਬੀਆਂ ਨੂੰ ਤਾਂ ਜ਼ਿਆਦਾ ਹੁੰਦਾ ਗਲੋ ਦਾ, ਤੇ ਤੂੰ ਪੀਵੀਂ। ਹਾਂ।
ਨਹੀਂ, ਇਹ ਤੁਹਾਡੇ ਵਾਸਤੇ ਸਪੈਸ਼ਲ ਡਰਿੰਕ ਤਿਆਰ ਹੋਊਗਾ।
ਹਾਂ, ਆਹੋ, ਠੀਕ ਆ।
ਹੂੰ
ਨਹੀਂ ਤੇ ਜੂਸ ਤੂੰ ਪੀਤਾ ਹੀ ਇੱਕ ਕਿਹੜਾ ਪੀਤਾ ਏ? ਮੁੜ ਕੇ ਸੰਘ 'ਚ ਆਵਾਜ਼ ਨਹੀਂ ਨਿਕਲਦੀ ਵੀ।
ਹੂੰ
ਜ਼ਿਆਦਾ ਪੀ ਲਿਆ ਇਹਦੇ ਮੁੜ ਕੇ।
ਮੈਨੂੰ ਤੇ ਸੂਟ ਨਹੀਂ ਨਾ ਕੀਤਾ।
ਅੱਛਾ ਅੱਛਾ, ਮੈਂ ਕਿਹਾ ਗਲੋ ਜ਼ਿਆਦਾ ਇੱਕੇ ਦੇਣੀ ਤੇ ਇਰਾਦਾ ਹੀ ਆ ਜੇ ਤੇ ਇੱਕੇ ਵਾਰੀ ਪੀ ਗਈ ਸਾਰਾ ਹੀ।
ਐਵੇਂ ਇਹ ਨਾ ਇਹ ਸਪੈਸ਼ਲ ਡਰਿੰਕ ਤੁਹਾਡੇ ਵਾਸਤੇ ਮੈਂ ਤਿਆਰ ਕਰਨ ਡਈ ਹਾਂ। ਇਹ ਫੇਸ ਤੇ ਤੁਹਾਡੇ ਨਾ ਗਲੋ ਆ ਜਾਏਗੀ। ਮੈਂ ਵੇਖੋ ਮੈਂ ਤੁਹਾਡੀ ਕਿੰਨੀ ਫੇਸ ਤੇ ਤੁਹਾਡੀ ਮੈਂ ਫਿਕਰ ਕਰਦੀ ਕਿੰਨੀ ਤੁਹਾਡੀ।
ਠੀਕ ਹੈ, ਠੀਕ ਹੈ, ਚੰਗੀ ਗੱਲ ਆ। ਤੇ ਬੀਬੀਆਂ ਨੂੰ ਤਾਂ ਜ਼ਿਆਦਾ ਹੁੰਦਾ, ਤੇ ਤੂੰ ਕਿਤੇ ਪਹਿਲਾਂ ਆਪ ਨਹੀਂ ਕਰਨੀ, ਤੂੰ ਨਹੀਂ ਕਰਨੀ?
ਨਹੀਂ, ਬੰਦ ਕਰੋ, ਹੋ ਗਿਆ, ਬੰਦ ਕਰ ਦਿਓ।
ਮੇਰਾ ਇਰਾਦਾ ਵੀ ਮੈਂ ਨਿੰਬੂ ਪੀ ਪੀ ਕੇ ਨਾ ਤੇ ਮੇਰੇ ਸੰਘ 'ਚ ਆਵਾਜ਼ ਨਾ ਨਿਕਲੇ, ਤੇ ਤੂੰ ਮੁੜ ਕੇ ਜਿਹੜਾ ਮਰਜ਼ੀ ਸੂਟ ਆਖਿਆ ਵੀ ਲੈ ਲਾਂ, ਤੇ ਆਖਣਾ ਵੀ ਆਹੋ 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 ਕਹਿਣ ਡਿਆ ਵੀ ਲੈ ਲਾ।
ਤੁਸੀਂ ਆਹੋ, ਤੁਸੀਂ ਨਾ ਕਰਨ ਡਏ ਹੋ ਕਰਦੇ ਹੋ, ਤੇ ਮੈਂ ਆਖਾਂ ਵੀ ਸ਼ਾਇਦ ਹਾਂ ਹੋਣ ਡਈ ਆ, ਤੇ ਮੈਂ ਤੇ ਚਲੋ ਜੀ।
ਹਨਾ? ਆਹੋ,
ਹਨਾ, ਇਹ ਨਵਾਂ ਤਰੀਕਾ।
ਠੀਕ ਹੈ, ਇਹ ਨਵਾਂ ਤਰੀਕਾ ਆ। ਇਹ ਸਾਰੇ ਭੈਣ ਭਰਾ ਨਵਾਂ ਟਿਪਸ ਸਿੱਖ ਲੈਣ। ਹੈਂ?
ਸਾਰੀਆਂ ਭੈਣਾਂ ਮੇਰੀਆਂ ਸਿੱਖ ਲਓ, ਜਦੋਂ ਨਿੰਬੂ ਦਾ ਅਚਾਰ ਪਾਉਣਾ ਨਾ, ਆਪਣੇ ਆਪਣੇ ਘਰ ਵਾਲਿਆਂ ਵਾਸਤੇ ਨਾ ਇਹ ਸਪੈਸ਼ਲ ਡਰਿੰਕ ਜ਼ਰੂਰ ਉਹਨਾਂ ਨੂੰ, ਕਿਉਂ ਫੇਸ 'ਤੇ ਗਲੋ ਬੜੀ ਆਉਂਦੀ ਹੈ, ਕਿਉਂਕਿ ਭਾਈਆਂ ਨੂੰ ਇਹੋ ਹੀ ਹੁੰਦਾ ਆ ਕਿ ਲੇਡੀਜ਼ ਜੋ ਵੀ ਡਰਿੰਕ ਤਿਆਰ ਕਰੂਗੀ ਜਾਂ ਜੋ ਵੀ <laughs> ਡਰਿੰਕ ਨਹੀਂ ਹੁੰਦੀ, ਮਤਲਬ ਕਿ ਨਿੰਬੂ ਦੀ ਡਰਿੰਕ ਜਿਹੜੀ ਆ, ਇਹਦੇ ਨਾਲ ਹੋ ਸਕਦਾ ਕਿ ਸਾਡੇ ਫੇਸ 'ਤੇ ਵਾਕਈ ਗਲੋ ਆ ਜੇ।
ਆਹੋ।
ਤੇ ਉਹਨਾਂ ਨੇ ਸਵੇਰੇ ਸਵੇਰੇ ਚਮਚਾ ਇੱਕ ਪੀ ਜਾਇਆ ਕਰਨਾ ਤੇ ਅਸਰ ਤੁਹਾਨੂੰ ਥੋੜ੍ਹੇ ਦਿਨਾਂ ਬਾਅਦ ਮਿਲੇਗਾ ਜਦੋਂ ਤੁਸੀਂ
ਹਾਂ।
ਪੈਸੇ ਮੰਗੇ ਤੇ ਉਹਨਾਂ ਨੇ ਨਾ ਕਰਨੀ ਹੈ ਤੇ ਤੁਸੀਂ ਕਹਿਣਾ ਕਿ ਹਾਂ ਹੀ ਹਾਂ ਆ।
ਠੀਕ ਹੈ, ਠੀਕ ਹੈ। ਨਹੀਂ ਤੇ ਤੂੰ ਜਿਹੜਾ ਪੀਤਾ ਸੀ ਉਹ ਜੂਸ ਜਿਹਾ ਸੀ, ਤੇ ਉਹ ਕਾਹਦਾ ਸੀ? ਉਹ ਤੇਰੀ ਆਵਾਜ਼ ਹੀ ਨਹੀਂ ਨਿਕਲਦੀ ਮੁੜ ਕੇ ਤੀਜੇ ਦਿਨ ਸੰਘ ਚੋਂ।
ਉਹ ਮੈਨੂੰ ਸੂਟ ਨਹੀਂ ਕੀਤਾ।
ਹਾਂ, ਸੂਟ ਇਹ ਵੀ ਸੂਟ ਕਰਦਾ ਆ, ਸੂਟਾਂ ਵਾਲਾ ਹੀ ਹਿਸਾਬ ਆ ਇਹ।
ਐਵੇਂ ਹੀ ਤੁਸੀਂ ਵੀ ਬਸ ਨਾ।
ਗੱਲ ਸੂਟਾਂ ਦੀ ਸਾਰੀ ਆ ਜਾਂਦੀ ਹੈ, ਜੂਸ ਵੀ ਨਹੀਂ ਸੂਟ ਕਰਦਾ।
ਨਹੀਂ, ਪਤਾ ਕੀ ਗੱਲ ਆ?
ਦਵਾਈ ਨਹੀਂ ਮੈਨੂੰ ਸੂਟ ਕਰਦੀ।
ਮਤਲਬ ਕਿ ਜਿਸ ਤਰ੍ਹਾਂ ਇੰਗਲਿਸ਼ ਵਿੱਚ ਜਿਵੇਂ ਮਤਲਬ ਕਿ ਮੈਨੂੰ ਸਿਖਾਇਆ ਨਹੀਂ ਸੀ ਪੀਣ ਵਿੱਚ।
ਚੀਜ਼ ਨਹੀਂ ਸਿਖਾਈ। ਅੱਛਾ, ਅੱਛਾ, ਮੈਂ ਕਿਹਾ ਖਰੇ ਸੂਟ ਹੀ
ਨਹੀਂ, ਨਹੀਂ, ਸਿਖਾਉਣ ਨੂੰ ਇੰਗਲਿਸ਼ ਵਿੱਚ ਕਹਿੰਦੇ ਨੇ ਸੂਟ, ਸੂਟ ਕਰਨਾ।
ਠੀਕ ਹੈ, ਠੀਕ ਹੈ।
ਮੈਨੂੰ ਵੀ, ਮੈਂ ਅੰਗਰੇਜ਼ੀ ਸਿੱਖ ਲਈ ਆ, ਮੈਨੂੰ ਵੀ ਇੰਗਲਿਸ਼ ਆਉਂਦੀ।
ਚਲੋ ਚੰਗੀ ਗੱਲ ਹੈ, ਪਰ ਮੈਂ ਕਿਹਾ ਖਰੇ ਸੂਟ ਵੀ ਬਹਾਨੇ ਨਾਲ ਸੂਟਾਂ ਦਾ ਨਾਂ ਲੈਣਾ ਹੀ ਲੈਣਾ ਆ।
ਮਤਲਬ ਕਿ ਤੁਸੀਂ ਉੱਥੇ ਜਾ ਕੇ ਫੇਰ ਖਲੋਣਾ ਆ ਸੂਟ।
ਹਾਂ, ਤੇ ਠੀਕ ਹੈ।
ਤੇ ਆਪਾਂ ਹਲਦੀ ਜਿਹੜੀ ਨਾ ਆਪਣੀ ਸਾਡੀ ਘਰ ਦੀ ਹਲਦੀ ਹੁੰਦੀ ਆ, ਇਕੱਠੀ ਪਿਹਾ ਕੇ ਤੇ ਉਹ ਡੱਬਾ ਜਿਹੜਾ ਸਾਹਮਣੇ ਪਿਆ ਨਾ, ਛਾਣ ਕੇ ਉਹਦੇ ਵਿੱਚ ਪਾ ਕੇ ਰੱਖ ਲੈਣੀ ਆ। ਪਰ ਇਸ ਸਾਲ ਸਾਡੀ ਘਰ ਦੀ ਹਲਦੀ ਨਹੀਂ ਹੈਗੀ। ਇਹਨਾਂ ਨੇ ਘੱਟ ਹੋਈ ਤੇ ਵਾਹ ਦਿੱਤੀ ਉਹ। ਮੈਂ ਕਿਹਾ ਚੱਲ ਜਿੰਨੀ ਕੁ ਹੈਗੀ ਸੀ ਰਹਿਣ ਦੇਣੀ ਸੀ, ਚਲੋ ਥੋੜ੍ਹੀ ਬਹੁਤੀ ਨਿਕਲਦੀ ਨਾ। ਤੇ ਪਰ ਚਲੋ ਵੇਖੋ ਅਗਲੇ ਸਾਲ ਹਲਦੀ ਦਾ ਕਿਵੇਂ ਫਿਰ ਮੁੱਲ ਲੈ ਕੇ ਆਉਂਦੇ ਆ ਕਿ ਜਾਂ ਫਿਰ ਉਧਰ ਮੰਮੀ ਹੋਣਾਂ ਕੋਲ ਵੈਸੇ ਹੁੰਦੀ ਆ, ਉਹਨਾਂ ਕੋਲ ਲੈ ਲਾਂਗੇ ਕੁਛ। ਤੇ ਬਸ ਇਹ ਹਰ ਸਾਲ ਸਾਡੀ ਆਪਣੀ ਘਰ ਦੀ ਹਲਦੀ ਹੁੰਦੀ, ਅਸੀਂ ਕਦੀ ਹਲਦੀ ਮੁੱਲ ਨਹੀਂ ਲਈ ਜੀ। ਤੇ ਬਹੁਤ ਹੀ ਵਧੀਆ ਰਹਿੰਦੀ ਹੈ, ਖਰਾਬ ਵੀ ਨਹੀਂ ਹੁੰਦੀ। ਵੈਸੇ ਵੀ ਆਪਾਂ ਘਰ ਦੇ ਵਿੱਚ ਨਾ, ਜੇ ਸਾਡੇ ਕੋਲ ਗਮਲੇ ਨੇ ਨਾ ਆਪਾਂ ਰੱਖੇ, ਉਹਦੇ ਵਿੱਚ ਇੱਕ ਬੂਟਾ ਹਲਦੀ ਦਾ ਜ਼ਰੂਰ ਲਗਾਉਣਾ ਚਾਹੀਦਾ ਆ। ਇਹਦੇ ਪੰਜੀਰੀ ਵੀ ਬਹੁਤ ਹੀ ਵਧੀਆ ਬਣਦੀ ਆ। ਹਲਦੀ ਦੀ ਪੰਜੀਰੀ ਜਿਹੜੀ ਆ ਨਾ, ਇਹ ਤੇ ਇੱਕ ਬਹੁਤ ਹੀ ਵਧੀਆ ਚੀਜ਼ ਹੈ। ਇਹਦੇ ਨਾਲ ਲੱਕ ਦਾ ਦਰਦ ਠੀਕ ਹੋ ਜਾਂਦਾ ਆ। ਤੇ ਲਓ ਜੀ, ਆਪਾਂ ਫੇਰ ਚੱਲੇ ਹਾਂ ਜੀ। ਠੰਡ ਬਹੁਤ ਸੀ, ਮੈਂ ਖੰਡ ਨਾਲ ਕਿਵੇਂ ਇਕੱਠੀ ਹੋਈ ਆ। ਠੰਡ ਬਹੁਤ ਸੀ, ਆਪਾਂ ਗਏ ਸੀ ਰਮਦਾਸ, ਮੱਥਾ ਟੇਕਿਆ। ਇੱਥੇ ਵੀਡੀਓ ਮੇਰੀ ਪੂਰੀ ਨਹੀਂ ਬਣੀ। ਤੇ ਆਪਾਂ ਗੁਰਦੁਆਰੇ ਸਾਹਿਬ ਮੱਥਾ ਟੇਕਿਆ ਤੇ ਇੱਥੇ ਲੱਗੇ ਸੀਗੇ ਇਤਿਹਾਸਕਾਰ, ਇਤਿਹਾਸ ਦੱਸ ਰਹੇ ਸੀ ਸਾਨੂੰ, ਪਰ ਮੈਂ ਆਵਾਜ਼ ਮਿਊਟ ਕਰ ਦਿੱਤੀ। ਤੇ ਰਮਦਾਸ ਸਾਡੇ ਤੋਂ ਥੋੜ੍ਹਾ ਹੀ ਦੂਰ ਹੈ ਗੁਰਦੁਆਰਾ ਸਾਹਿਬ, ਡੇਰਾ ਬਾਬਾ ਨਾਨਕ ਇੱਧਰਲੀ ਸਾਈਡ ਹੀ, ਰਮਦਾਸ ਵਾਲੀ ਸਾਈਡ ਹੀ। ਤੇ ਅਸੀਂ ਚਲੇ ਜਾਂਦੇ ਹਾਂ ਗੁਰੂ ਘਰ ਮੱਥਾ ਟੇਕਣ ਵਾਸਤੇ ਜਦੋਂ ਵੀ ਟਾਈਮ ਮਿਲੇ, ਤੇ ਬਹੁਤ ਹੀ ਵਧੀਆ ਲੱਗਦਾ ਆ।
ਤੇ ਇੱਥੇ ਨਾ ਲਿਆ ਰਹੇ ਸੀ ਇਹ ਪਕੌੜੇ, ਗੋਭੀ ਵਾਲੇ ਪਕੌੜੇ ਬਣਾਏ ਸੀ ਤੇ ਉਹ ਰੱਖੇ। ਮੈਂ ਕਹਿੰਦੀ ਮੈਂ ਲੈ ਕੇ ਆਉਣਾ, ਤੂੰ ਬਹਿ ਇੱਥੇ, ਮੈਂ ਲੈ ਕੇ ਆਉਣਾ, ਤੇ ਫਿਰ ਆਪਾਂ ਪੀਂਦੇ ਹਾਂ ਚਾਹ ਬਹਿ ਕੇ। ਕਿਉਂਕਿ ਤੁਹਾਨੂੰ ਪਤਾ ਜਿਹੜੀ 4, 4:30, 5 ਵਜੇ ਦੀ ਚਾਹ ਹੁੰਦੀ ਆ ਨਾ, ਉਹ ਤੇ ਤਕਰੀਬਨ ਪੀਣੀ ਹੁੰਦੀ ਹੈ ਨਾ, ਤੇ ਨਾਲ ਫਿਰ ਕੁਛ ਨਾ ਕੁਛ ਖਾਣ ਲਈ ਚਾਹੀਦਾ ਹੁੰਦਾ ਉਹਦੇ ਤੇ। ਚਾਹ ਮੇਰੇ ਕੋਲ ਰੱਖ ਗਏ ਸੀ ਮੇਰੀ, ਤੇ ਇਹਨਾਂ ਨੂੰ ਚੇਤਾ ਆ ਗਿਆ ਪਕੌੜਿਆਂ ਦਾ। ਮੈਂ ਕਿਹਾ ਮੈਂ ਲਿਆਉਣੀ, ਕਹਿੰਦੇ ਨਹੀਂ ਕੋਈ ਨਹੀਂ, ਮੈਂ ਲੈ ਕੇ ਆਉਣਾ, ਤੂੰ ਬਹਿ ਜਾ। ਤੇ ਚਲੋ ਵਧੀਆ ਲੱਗਦਾ ਨਾ ਜੇ ਬਹਿ ਕੇ ਸਾਨੂੰ ਕੁਛ ਖਾਣ ਨੂੰ ਮਿਲਦਾ ਆ ਤੇ ਖਾਣ ਪੀਣ ਵਾਲੀ ਚੀਜ਼, ਤੇ ਥੋੜ੍ਹਾ ਟਾਈਮ ਬੈਠ ਵੀ ਜਾਣਾ ਚਾਹੀਦਾ ਆ। ਹੋਰ ਮੈਂ 2-3 ਦਿਨ ਦੀ ਵੀਡੀਓ ਇਕੱਠੀ ਪਾਈ ਹੈ, 3-4 ਦਿਨ, 4 ਕੁ ਦਿਨ ਦੀ ਵੀਡੀਓ ਸੀ ਮੈਨੂੰ ਲੱਗਦਾ, ਇਕੱਠੀ ਮਿਕਸ ਕਰਕੇ ਬਣਾਈ ਹੈ, ਇੱਕ ਦਿਨ ਦੇ ਵਿੱਚ ਸਾਰੀ ਵੀਡੀਓ ਨਹੀਂ ਸੀ ਬਣੀ। ਔਰ ਇੱਕ ਭੈਣ ਦਾ ਹੋਰ ਕਮੈਂਟ ਆਇਆ ਸੀ, ਉਹ ਮੈਨੂੰ ਯਾਦ ਨਹੀਂ ਆ ਰਿਹਾ ਕਿ ਉਹਦੇ ਬਾਰੇ ਦੱਸਿਓ। ਹੁਣ ਮੈਨੂੰ ਯਾਦ ਨਹੀਂ ਆ ਰਿਹਾ, ਜੇ ਮੈਨੂੰ ਯਾਦ ਆ ਗਿਆ ਤਾਂ ਮੈਂ ਅਗਲੀ ਵੀਡੀਓ ਵਿੱਚ ਉਹਦੇ ਬਾਰੇ ਦੱਸਾਂਗੀ ਜ਼ਰੂਰ। ਤੇ ਪਕੌੜੇ ਬਹੁਤ ਹੀ ਟੇਸਟੀ ਸੀਗੇ, ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਆ ਜਾਓ ਸਾਰੇ, ਖਾ ਲਓ, ਚਾਹ ਪੀ ਲਓ, ਪਕੌੜੇ ਖਾ ਲਓ ਨਾਲ। ਤੇ ਬਾਕੀ ਇਹ ਆ ਕਿ ਆਪਾਂ ਨਾ ਆਪਣਾ ਮਤਲਬ ਆਪਣੀ ਕੇਅਰ ਵੀ ਸਾਨੂੰ ਕਰਨੀ ਚਾਹੀਦੀ ਆ।